ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਕ੍ਰਿਕਟ ਪ੍ਰੇਮੀ ਦੀਆਂ, ਜਗਮੋਹਨ ਕਲੋਜੀਆ, ਜਿਹੜੇ ਕਿ ਅਕਸਰ ਪਤੰਗਾਂ ਦੇ ਨਾਲ ਜਦੋਂ ਵੀ ਭਾਰਤੀ ਕ੍ਰਿਕਟ ਟੀਮ ਜਿੱਤਦੀ ਆ ਜਾਂ ਜਦੋਂ ਵੀ ਕਿਤੇ ਵਰਲਡ ਕੱਪ ਹੁੰਦਾ ਤੇ ਜਦੋਂ ਜਿੱਤਦੀ ਆ ਤੇ ਜਿੱਤ ਦੀ ਖੁਸ਼ੀ ਜਿਹੜੀ ਆ ਉਹ ਪਤੰਗਾਂ ਦੇ ਰੂਪ ਵਿੱਚ ਬਣਾਈ ਜਾਂਦੀ ਆ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। IPL ਜਿਹੜਾ ਕਿ 2025 ਦੀਆਂ ਤੁਸੀਂ ਦੇਖ ਸਕਦੇ ਹੋ, ਜਿਹੜੀ ਕਿ ਟੀਮ ਫਾਈਨਲ ਵਿੱਚ ਗਈ ਆ ਤੇ ਜਗਮੋਹਨ ਕਲੋਜੀਆਂ ਵੱਲੋਂ ਜਿਹੜੀ ਕਿ ਆਪਣੀ ਪਤੰਗਬਾਜ਼ੀ ਦੇ ਨਾਲ, ਆਪਣੀ ਕਲਾਕਾਰੀ ਦੇ ਨਾਲ ਜਿਹੜਾ ਕਿ ਵੱਖ-ਵੱਖ ਤਰ੍ਹਾਂ ਦੀ ਜਿਹੜੀ ਖੁਸ਼ੀ ਆ ਉਹ ਜ਼ਾਹਰ ਕੀਤੀ ਗਈ ਆ, ਤੁਸੀਂ ਦੇਖ ਸਕਦੇ ਹੋ।
ਸਾਡੇ ਦੇਸ਼ ਵਿੱਚ ਜਿਹੜਾ IPL, Tata IPL ਜਿਹੜਾ 2025 ਖੇਡਿਆ ਜਾ ਰਿਹਾ, ਉਹਦੇ ਮੁੱਦੇ ਉਹਨਾਂ ਤੇ ਉਹ ਰੱਖਦੇ ਹੋਏ ਜਿਹੜੀਆਂ ਮੈਂ ਪਤੰਗਾਂ ਤਿਆਰ ਕੀਤੀਆਂ, ਜਿਹਦੇ ਵਿੱਚ ਮੈਂ ਵਿਸ਼ੇਸ਼ ਪਤੰਗਾਂ ਪਵਾਈਆਂ। ਜਿਹੜਾ ਸਾਡਾ ਪੰਜਾਬ ਹੈਗਾ, ਬਹੁਤ ਦੇਰ ਬਾਅਦ ਸਾਨੂੰ ਆਸ ਸੀ ਕਿ ਸਾਡਾ ਪੰਜਾਬ ਕਿਸੇ ਵੇਲੇ ਫਾਈਨਲ ਦੇ ਵਿੱਚ ਜ਼ਰੂਰ ਪਹੁੰਚੇਗਾ, ਪਰ ਸਾਡੇ ਟੀਮ, ਪੰਜਾਬ ਦੇ ਟੀਮ ਦੀ ਜਿਹੜੀ ਬਹੁਤ ਅੱਛਾ ਪ੍ਰਦਰਸ਼ਨ ਇਹਨਾਂ ਨੇ ਕਰਕੇ ਅੱਜ ਫਾਈਨਲ 'ਚ ਪਹੁੰਚਿਆ ਤੇ ਅੱਜ ਉਹਨਾਂ ਦਾ ਫਾਈਨਲ ਵੀ ਹੋਣ ਜਾ ਰਿਹਾ ਤੇ ਸਾਨੂੰ ਆਸ ਹੈ ਕਿ ਅੱਜ ਜਿਹੜੇ ਫਾਈਨਲ ਹੈ ਸਾਡਾ ਜਿੱਤ ਕੇ ਪੰਜਾਬ ਦੀ ਝੋਲੀ 'ਚ ਪਵੇਗਾ ਤੇ ਸਾਡੇ ਪੰਜਾਬ ਵਾਸੀਆਂ ਨੂੰ ਬਹੁਤ ਖੁਸ਼ੀ ਹੈ। ਪੰਜਾਬ ਵਾਸੀਆਂ ਨੇ ਇਹਦੇ ਫਾਈਨਲ ਤੇ ਪਹੁੰਚਣ ਤੇ ਆਤਿਸ਼ਬਾਜ਼ੀ ਕੀਤੀ, ਬੜੀ ਖੁਸ਼ੀ ਮਨਾਈ, ਪਰ ਜੇਕਰ ਸਾਡਾ ਫਾਈਨਲ ਵੀ ਜਿੱਤਦੇ ਸਾਨੂੰ ਹੋਰ ਖੁਸ਼ੀ ਹੋਵੇਗੀ ਜੀ। ਤੇ ਬੜੀ ਦੇਰ ਦਾ ਜਦੋਂ IPL ਚੱਲਦਾ ਸੀਗਾ, ਸਾਡਾ ਪੰਜਾਬ ਪਿੱਛੇ ਰਹਿ ਜਾਂਦਾ ਸੀਗਾ, ਇੱਥੇ ਤੱਕ ਪਹੁੰਚਦਾ ਨਹੀਂ ਸੀਗਾ, ਪਰ ਸਾਨੂੰ ਆਸ ਸੀ ਕਦੀ ਨਾ ਕਦੀ ਸਾਡੀ ਜਿਹੜੀ ਟੀਮ ਹੈਗੀ ਹੈ ਅੱਛਾ ਪਰਫਾਰਮੈਂਸ ਕਰੇਗੀ ਤੇ ਬਹੁਤ ਵਧੀਆ ਜਿੱਤ ਹਾਸਲ ਕਰਕੇ ਫਾਈਨਲ 'ਚ ਪਹੁੰਚੇਗੀ। ਉਹਦੇ ਨਜ਼ਰ ਮੈਂ ਅੱਜ ਪਤੰਗਾਂ ਬਣਾਈਆਂ, ਜਿਹਦੇ ਵਿੱਚ RCB Bangalore ਤੇ ਪੰਜਾਬ ਦੀਆਂ ਟੀਮਾਂ ਦਾ ਮੈਚ ਹੋਣ ਜਾ ਰਿਹਾ। ਮੈਂ ਦੋਵਾਂ ਟੀਮਾਂ ਦੀਆਂ ਪਤੰਗਾਂ ਬਣਾਈਆਂ, ਜਿਹਦੇ ਵਿੱਚ ਖਾਸ ਕਰਕੇ ਮੈਂ ਆਪਣੀ ਪੰਜਾਬ ਦੀ ਜਿਹੜੀ ਟੀਮ ਹੈਗੀ ਹੈ, ਉਹਨਾਂ ਜਿਹੜੇ ਕੈਪਟਨ ਹੈਗੇ ਆ ਤੇ ਨਾਲ ਜਿਹੜੇ ਇਹਨਾਂ ਦੇ ਖਿਲਾੜੀ ਹੈਗੇ ਨੇ, ਉਹਨਾਂ ਨੂੰ ਮੈਂ ਗੁੱਡ ਵਿਸ਼ਿਜ਼ ਕੀਤੀਆਂ ਕਿ ਅੱਜ ਜਿਹੜਾ ਮੈਚ ਹੈ ਅੱਛਾ ਪ੍ਰਦਰਸ਼ਨ ਕਰਕੇ, ਬਹੁਤ ਅੱਛਾ ਪ੍ਰਦਰਸ਼ਨ ਕਰਕੇ ਫਾਈਨਲ ਮੁਕਾਬਲਾ ਜਿੱਤਣਗੇ ਤੇ ਜਿਹੜਾ ਪੰਜਾਬ ਦੀ ਝੋਲੀ ਵਿੱਚ ਪਾਉਣਗੇ।
ਤੁਸੀਂ ਗੱਲ ਕੀਤੀ ਹੈ ਪੰਜਾਬ IPL ਦੀ ਗੱਲ ਕੀਤੀ ਹੈ, ਪੰਜਾਬ ਦਾ ਨੌਜਵਾਨ ਜਿਹੜਾ ਖੇਡ ਰਿਹਾ ਸਰਦਾਰ ਜੀ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਦੀ ਟੀਮ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਜਿਹੜਾ ਪਲੇਅਰ ਹੈ ਖਾਸ ਕਰਕੇ ਪੰਜਾਬ ਦਾ ਪੁੱਤਰ ਆ, ਉਹਨਾਂ ਦੀ ਪਰਫਾਰਮੈਂਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਸਭ ਤੋਂ ਜ਼ਿਆਦਾ IPL ਦੇ ਫਾਈਨਲ ਦੀ ਖੁਸ਼ੀ ਇਸ ਕਰਕੇ ਇੱਥੇ ਸਾਡਾ ਪੰਜਾਬ ਦਾ ਜਿਹੜਾ ਅਰਸ਼ਦੀਪ ਖੇਲ ਰਿਹਾ, ਬਹੁਤ ਅੱਛੀ ਬਾਲਿੰਗ ਕਰਦਾ, ਬਹੁਤ ਅੱਛਾ ਖਿਲਾੜੀ ਹੈ। ਉਹਨੇ ਕਈ ਵਾਰੀ ਆ ਕੇ ਜਿਹੜਾ ਮੈਚ ਦਾ ਰੁਖ ਬਦਲ ਦਿੰਦਾ ਤੇ ਸਾਨੂੰ ਆਸ ਹੈ ਅੱਜ ਵੀ ਵਧੀਆ ਪ੍ਰਦਰਸ਼ਨ, ਅਰਸ਼ਦੀਪ ਅੱਛਾ ਪ੍ਰਦਰਸ਼ਨ ਕਰੇਗਾ। ਬਾਲਿੰਗ ਦੇ ਮਾਧਿਅਮ ਜਿਹੜਾ ਉਹ ਟੀਮ ਹਲਕੇ ਤੇ ਉਤਰੇਗੀ ਤੇ ਇਹ ਜਿਹੜਾ ਇਹ ਅੱਛੀ ਸਕੋਰ ਮਾਰ ਕੇ ਫਾਈਨਲ ਜਿੱਤਣਗੇ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਨੂੰ ਮਾਣ ਹੈ ਕਿ ਸਾਡਾ ਜਿਹੜਾ ਅਰਸ਼ਦੀਪ ਹੈ ਪੰਜਾਬ ਦੀ ਟੀਮ 'ਚ ਖੇਡ ਰਿਹਾ।
ਜਗਮੋਹਨ ਜੀ, ਇਹ ਤਾਂ ਹੋ ਗਿਆ ਫਾਈਨਲ 'ਚ ਟੀਮ ਪਹੁੰਚ ਗਈ ਆ, ਹੁਣ ਫਾਈਨਲ ਜਿਹੜਾ ਖੇਡਿਆ ਵੀ ਜਾਣਾ ਵਾ ਤੇ ਫਾਈਨਲ ਵਾਸਤੇ ਤੁਸੀਂ ਕਿੰਨੀ ਕੁ ਪ੍ਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦੇ ਹੋ, ਕਿੰਨਾ ਕੁ ਜਾ ਕੇ ਉੱਥੇ ਉਹਨਾਂ ਦੀ ਕਰਦੇ ਹੋ ਵੀ ਐਤਕੀਂ ਜਿਹੜਾ ਸਾਡਾ ਫਾਈਨਲ ਵਿੱਚ ਜਿਹੜੀ ਸਾਡੀ ਟੀਮ ਜਿੱਤ ਸਕੇ, ਤਾਂ ਜਾ ਕੇ ਜਿਹੜੀ ਕੱਪ ਆ ਸਾਡੇ ਝੋਲੀ ਪੈ ਸਕੇ?
ਮੈਂ ਜੀ ਬਹੁਤ ਅਰਦਾਸ ਕੀਤੀ ਹੈ। ਅੱਜ ਮੈਂ ਸਵੇਰੇ ਮੰਦਿਰ ਵੀ ਗਿਆ ਸੀਗਾ, ਮੈਂ ਪਰਸੋਂ ਅਰਦਾਸ ਕੀਤੀ, ਜੇਕਰ ਸਾਡਾ ਪੰਜਾਬ ਫਾਈਨਲ 'ਚ ਪਹੁੰਚੇਗਾ ਤਾਂ ਮੈਂ ਮੰਦਿਰ ਮੱਥਾ ਟੇਕ ਕੇ ਪ੍ਰਸ਼ਾਦ ਚੜ੍ਹਾ ਕੇ ਆਵਾਂਗਾ। ਮੈਂ ਸਵੇਰੇ ਮੰਦਿਰ ਗਿਆ, ਉੱਥੇ ਮੱਥਾ ਟੇਕ ਕੇ ਪ੍ਰਸ਼ਾਦ ਚੜ੍ਹਾ ਕੇ ਆਇਆ। ਹੁਣ ਜੇਕਰ ਕੱਲ੍ਹ ਸਾਡੀ ਇਹ ਟੀਮ ਜਿੱਤਦੀ, ਅਸੀਂ ਆਤਿਸ਼ਬਾਜ਼ੀ ਚਲਾਵਾਂਗੇ, ਮੰਦਿਰਾਂ 'ਚ ਜਾਵਾਂਗੇ, ਮੱਥਾ ਟੇਕਾਂਗੇ ਕਿ ਸਾਨੂੰ ਬਹੁਤ ਖੁਸ਼ੀ ਹੋਏਗੀ, ਸਾਡੀ ਪੰਜਾਬ ਦੇ ਵਿੱਚ ਪਹਿਲੀ ਵਾਰੀ IPL 25 ਜਿਹੜਾ ਕੱਪ ਆ ਰਿਹਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD 24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਕ੍ਰਿਕਟ ਪ੍ਰੇਮੀ ਦੀਆਂ, ਜਗਮੋਹਨ ਕਲੋਂਜੀਆ, ਜਿਹੜੇ ਕਿ ਅਕਸਰ ਪਤੰਗਾਂ ਦੇ ਨਾਲ ਜਦੋਂ ਵੀ ਭਾਰਤੀ ਕ੍ਰਿਕਟ ਟੀਮ ਜਿੱਤਦੀ ਆ ਜਾਂ ਜਦੋਂ ਵੀ ਕਿਤੇ ਵਰਲਡ ਕੱਪ ਹੁੰਦਾ ਤੇ ਜਦੋਂ ਜਿੱਤਦੀ ਆ ਤੇ ਜਿੱਤ ਦੀ ਖੁਸ਼ੀ ਜਿਹੜੀ ਆ ਉਹ ਪਤੰਗਾਂ ਦੇ ਰੂਪ ਵਿੱਚ ਬਣਾਈ ਜਾਂਦੀ ਆ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ IPL ਜਿਹੜੇ ਕਿ 2025 ਦੀਆਂ। ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਟੀਮ ਫਾਈਨਲ ਵਿੱਚ ਗਈ ਆ ਤੇ ਜਗਮੋਹਨ ਕਲੋਂਜੀਆਂ ਵੱਲੋਂ ਜਿਹੜੀ ਕਿ ਆਪਣੀ ਪਤੰਗਬਾਜ਼ੀ ਦੇ ਨਾਲ, ਆਪਣੀ ਕਲਾਕਾਰੀ ਦੇ ਨਾਲ ਜਿਹੜਾ ਕਿ ਵੱਖ-ਵੱਖ ਤਰ੍ਹਾਂ ਦੀ ਜਿਹੜੀ ਖੁਸ਼ੀ ਆ ਉਹ ਜ਼ਾਹਰ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਬਹੁਤ ਸੋਹਣੀਆਂ ਪਤੰਗਾਂ ਬਣਾਈਆਂ ਨੇ, ਜਿਹੜੇ ਕਿ ਕ੍ਰਿਕਟ ਨੂੰ ਪਿਆਰ ਕਰਦੇ ਨੇ, ਕ੍ਰਿਕਟ ਪ੍ਰੇਮੀ ਨੇ। ਕਪਤਾਨ ਦੀ ਫੋਟੋ ਵੀ ਬਣਾਈ ਗਈ ਆ ਅਤੇ ਨਾਲ ਜਿਹੜੇ ਕਿ ਸਾਡੇ ਪੰਜਾਬ ਦੇ ਕ੍ਰਿਕਟ ਨੇ ਨੌਜਵਾਨ ਨੇ, ਉਹਨਾਂ ਦੀਆਂ ਵੀ ਜਿਹੜੀਆਂ ਤਸਵੀਰਾਂ ਬਣਾਈਆਂ ਗਈਆਂ ਨੇ ਅਤੇ ਸਭ ਤੋਂ ਵੱਡੀ ਗੱਲ ਹੈ ਵੀ ਦੇਸ਼ ਦਾ ਝੰਡਾ ਜਿਹੜਾ ਲਗਾਇਆ ਗਿਆ ਵਾ ਤੇ ਬੜੀ ਜਿੱਤ ਦੀ ਖੁਸ਼ੀ ਜਿਹੜੀ ਜ਼ਾਹਿਰ ਕੀਤੀ ਗਈ ਆ। ਅਕਸਰ ਅਸੀਂ ਦੇਖਦੇ ਹਾਂ ਜਦੋਂ ਕਿਤੇ, ਕਿਉਂਕਿ ਪੂਰੇ ਭਾਰਤ ਵਿੱਚ ਇਹ ਜਿਹੜੀ ਹੈ ਖੁਸ਼ੀ ਦੀ ਲਹਿਰ ਆ, ਕਿਉਂਕਿ ਇਹ ਹੈ ਕਿ IPL 2025 ਜਿਹੜਾ ਵਾ ਫਾਈਨਲ 13 ਸਾਲਾਂ ਬਾਅਦ ਕਹਿੰਦੇ ਜਿਹੜਾ ਕਿ ਫਾਈਨਲ ਵਿੱਚ ਪਹੁੰਚਿਆ। ਬਹੁਤ ਵੱਡੀ ਜਿਹੜੀ ਹੈ ਜਿੱਤ ਹੋਈ ਆ ਤੇ ਹਰ ਇੱਕ ਦੇ ਚਿਹਰੇ 'ਤੇ ਖੁਸ਼ੀ ਆ। ਹਰ ਕੋਈ ਚਾਹੇ ਪਟਾਕੇ ਚਲਾ ਕੇ ਖੁਸ਼ੀ ਜ਼ਾਹਿਰ ਕਰ ਰਿਹਾ ਜਾਂ ਆਪਣੀ ਵੱਖ-ਵੱਖ ਤਰੀਕੇ ਨਾਲ ਜਿਹੜੀ ਹੈ ਖੁਸ਼ੀ ਜ਼ਾਹਿਰ ਕੀਤੀ ਆ। ਤੇ ਜਗਮੋਹਨ ਕਲੋਂਜੀਆ ਜੀ ਨੇ ਪਤੰਗਾਂ ਜਿਹੜੀਆਂ ਬਣਾ ਕੇ ਇਹ ਖੁਸ਼ੀ ਜ਼ਾਹਿਰ ਕੀਤੀ ਆ। ਜਗਮੋਹਨ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਜਗਮੋਹਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜੀਆਂ ਕ੍ਰਿਕਟ ਪ੍ਰੇਮੀ ਹੋ ਤੇ ਪਤੰਗਬਾਜ਼ੀ ਬਣਾਉਣ ਦੇ ਤੁਸੀਂ ਬੜੇ ਐਕਸਪਰਟ ਜੇ, ਤੇ ਜਿਹੜੀ ਆਪਣੀ ਖੁਸ਼ੀ ਤੁਸੀਂ ਜ਼ਾਹਿਰ ਕੀਤੀ ਹੈ ਪਤੰਗਾਂ ਬਣਾਉਣ 'ਚ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਸਾਡੇ ਦੇਸ਼ ਵਿੱਚ ਜਿਹੜਾ IPL, Tata IPL ਜਿਹੜਾ 2025 ਖੇਡਿਆ ਜਾ ਰਿਹਾ, ਉਹਦੇ ਮੁੱਦੇ ਉਹਨਾਂ ਦੇ ਉਹ ਰੱਖਦੇ ਹੋਏ ਜਿਹੜੀਆਂ ਮੈਂ ਪਤੰਗਾਂ ਤਿਆਰ ਕੀਤੀਆਂ, ਜਿਹਦੇ ਵਿੱਚ ਮੈਂ ਵਿਸ਼ੇਸ਼ ਪਤੰਗਾਂ ਪਵਾਈਆਂ। ਜਿਹੜਾ ਸਾਡਾ ਪੰਜਾਬ ਹੈਗਾ, ਬਹੁਤ ਦੇਰ ਬਾਅਦ ਸਾਨੂੰ ਆਸ ਸੀ ਕਿ ਸਾਡਾ ਪੰਜਾਬ ਕਿਸੇ ਵੇਲੇ ਫਾਈਨਲ ਦੇ ਵਿੱਚ ਜ਼ਰੂਰ ਪਹੁੰਚੇਗਾ, ਪਰ ਸਾਡੇ ਟੀਮ, ਪੰਜਾਬ ਦੇ ਟੀਮ ਦੀ ਜਿਹੜੀ ਬਹੁਤ ਅੱਛਾ ਪ੍ਰਦਰਸ਼ਨ ਇਹਨਾਂ ਨੇ ਕਰਕੇ ਅੱਜ ਫਾਈਨਲ 'ਚ ਪਹੁੰਚਿਆ ਤੇ ਅੱਜ ਉਹਨਾਂ ਦਾ ਫਾਈਨਲ ਵੀ ਹੋਣ ਜਾ ਰਿਹਾ ਤੇ ਸਾਨੂੰ ਆਸ ਹੈ ਕਿ ਅੱਜ ਜਿਹੜੇ ਫਾਈਨਲ ਹੈ ਸਾਡਾ ਜਿੱਤ ਕੇ ਪੰਜਾਬ ਦੀ ਝੋਲੀ 'ਚ ਪਵੇਗਾ ਤੇ ਸਾਡੇ ਪੰਜਾਬ ਵਾਸੀਆਂ ਨੂੰ ਬਹੁਤ ਖੁਸ਼ੀ ਹੈ। ਪੰਜਾਬ ਵਾਸੀਆਂ ਨੇ ਇਹਦੇ ਫਾਈਨਲ ਤੇ ਪਹੁੰਚਣ ਤੇ ਆਤਿਸ਼ਬਾਜ਼ੀ ਕੀਤੀ, ਬੜੀ ਖੁਸ਼ੀ ਮਨਾਈ, ਪਰ ਜੇਕਰ ਸਾਡਾ ਫਾਈਨਲ ਵੀ ਜਿੱਤਦੇ ਸਾਨੂੰ ਹੋਰ ਖੁਸ਼ੀ ਹੋਵੇਗੀ ਜੀ।
ਮੈਨੂੰ ਇਸ ਵੀ ਜਗਮੋਹਨ ਜੀ, ਜਿਵੇਂ ਅਸੀਂ ਦੇਖਿਆ ਵੀ 13 ਸਾਲਾਂ ਬਾਅਦ ਜਿਹੜੀ ਕਿ ਫਾਈਨਲ 'ਚ ਪਹੁੰਚੀ ਆ ਪੰਜਾਬ ਦੀ ਟੀਮ, ਤੇ ਬੜੇ ਚਿਰ ਤੋਂ ਜਿਹੜੀ ਕਿ ਲੰਬੀ ਮੰਗ ਹੁੰਦੀ ਸੀ ਵੀ ਯਾਰ ਕ੍ਰਿਕਟ ਵਧੀਆ ਖੇਡਣ ਸਾਡੇ ਖਿਡਾਰੀ, ਜਿਹੜੀ ਵਧੀਆ ਆਪਣੀ ਪਰਫਾਰਮੈਂਸ ਦੇਣ, ਖਾਸ ਕਰਕੇ ਜਿਹੜੇ ਕ੍ਰਿਕਟ ਨੂੰ ਪਿਆਰ ਕਰਦੇ ਨੇ ਖਾਸ ਕਰਕੇ। ਤੇ ਮੈਨੂੰ ਇਸ ਤੋਂ ਵੀ ਸਭ ਤੋਂ ਵੱਧ ਭੂਮਿਕਾ ਕਿਹੜੀ ਆ, ਕਿਸ ਦੀ ਵਧੀਆ ਤੁਸੀਂ ਮੰਨਦੇ ਹੋ ਟੀਮ ਦੇ ਵਿੱਚ ਜਿਹੜੀ?
ਇਹਦੇ ਜਿਹੜੇ ਆਪਣਾ IPL ਜਿਹੜਾ ਚੱਲਦਾ ਪਿਆ ਹੈ, ਸਾਨੂੰ ਬੜੇ ਚਿਰ ਤੋਂ ਸਾਡੇ ਦੇਸ਼ ਵਿੱਚ ਖੇਡਿਆ ਜਾ ਰਿਹਾ ਤੇ ਇਹਦਾ ਮਨੋਰੰਜਨ ਵੀ ਬਹੁਤ ਵਧੀਆ, ਲੋਕੀ ਬੜੇ ਇੰਟਰਸਟ ਨਾਲ ਕ੍ਰਿਕਟ ਪ੍ਰੇਮੀ ਇਹਨੂੰ ਵੇਖਦੇ ਨੇ। ਤੇ ਬੜੀ ਦੇਰ ਦਾ ਜਦੋਂ IPL ਚੱਲਦਾ ਸੀਗਾ, ਸਾਡਾ ਪੰਜਾਬ ਪਿੱਛੇ ਰਹਿ ਜਾਂਦਾ ਸੀਗਾ, ਇੱਥੇ ਤੱਕ ਪਹੁੰਚਦਾ ਨਹੀਂ ਸੀਗਾ। ਪਰ ਸਾਨੂੰ ਆਸ ਸੀ ਕਦੀ ਨਾ ਕਦੀ ਸਾਡੀ ਜਿਹੜੀ ਟੀਮ ਹੈਗੀ ਹੈ, ਅੱਛਾ ਪਰਫਾਰਮੈਂਸ ਕਰੇਗੀ ਤੇ ਬਹੁਤ ਵਧੀਆ ਜਿੱਤ ਹਾਸਲ ਕਰਕੇ ਫਾਈਨਲ 'ਚ ਪਹੁੰਚੇਗੀ। ਉਹਦੇ ਨਜ਼ਰ ਮੈਂ ਅੱਜ ਪਤੰਗਾਂ ਬਣਾਈਆਂ, ਜਿਹਦੇ ਵਿੱਚ RCB Bangalore ਤੇ ਪੰਜਾਬ ਦੀਆਂ ਟੀਮਾਂ ਦਾ ਮੈਚ ਹੋਣ ਜਾ ਰਿਹਾ। ਮੈਂ ਦੋਵਾਂ ਟੀਮਾਂ ਦੀਆਂ ਪਤੰਗਾਂ ਬਣਾਈਆਂ, ਜਿਹਦੇ ਵਿੱਚ ਖਾਸ ਕਰਕੇ ਮੈਂ ਆਪਣੀ ਪੰਜਾਬ ਦੀ ਜਿਹੜੀ ਟੀਮ ਹੈਗੀ ਹੈ, ਉਹਨਾਂ ਜਿਹੜੇ ਕੈਪਟਨ ਹੈਗੇ ਆ ਤੇ ਨਾਲ ਜਿਹੜੇ ਇਹਨਾਂ ਦੇ ਖਿਲਾੜੀ ਹੈਗੇ ਨੇ, ਉਹਨਾਂ ਨੂੰ ਮੈਂ ਗੁੱਡ ਵਿਸ਼ਿਜ਼ ਕੀਤੀਆਂ ਕਿ ਅੱਜ ਜਿਹੜਾ ਮੈਚ ਹੈ, ਅੱਛਾ ਪ੍ਰਦਰਸ਼ਨ ਕਰਕੇ, ਬਹੁਤ ਅੱਛਾ ਪ੍ਰਦਰਸ਼ਨ ਕਰਕੇ ਫਾਈਨਲ ਮੁਕਾਬਲਾ ਜਿੱਤਣਗੇ ਤੇ ਜਿਹੜਾ ਪੰਜਾਬ ਦੀ ਝੋਲੀ ਵਿੱਚ ਪਾਉਣਗੇ ਜੀ।
ਜਗਮੋਹਨ ਜੀ, ਅਸੀਂ ਦੇਖਿਆ ਵੀ ਚਾਹੇ ਪੂਰਾ ਭਾਰਤ ਜਿਹੜਾ ਵਾ ਕ੍ਰਿਕਟ ਪ੍ਰੇਮੀ ਆ, ਹਰ ਕੋਈ ਕ੍ਰਿਕਟ ਨੂੰ ਪਿਆਰ ਕਰਦਾ, ਪਰ ਤੁਹਾਡਾ ਪਿਆਰ ਕਰਨ ਦਾ ਵੱਖਰਾ ਅੰਦਾਜ਼ਾ ਵਾ, ਤੁਹਾਡਾ ਪਿਆਰ ਕਰਨ ਦਾ ਵੱਖਰਾ ਤਰੀਕਾ ਵਾ। ਤੁਸੀਂ ਆਪਣੀ ਜਿਹੜੀ ਆ ਖੁਸ਼ੀ ਆ, ਚਾਹੇ ਕੋਈ ਪਟਾਕੇ ਚਲਾ ਕੇ ਜ਼ਾਹਿਰ ਕਰਦਾ ਵਾ, ਚਾਹੇ ਕੋਈ ਮਿਠਾਈ ਵੰਡ ਕੇ ਜਿਹੜੀ ਖੁਸ਼ੀ ਜ਼ਾਹਿਰ ਕਰਦਾ ਵਾ, ਚਾਹੇ ਢੋਲ ਵਜਾ ਕੇ ਜ਼ਾਹਿਰ ਕਰਦਾ, ਪਰ ਜਿਹੜੀ ਤੁਹਾਡੀ ਖੁਸ਼ੀ ਆ, ਅਸੀਂ ਦੇਖਿਆ ਵੱਖਰੀ ਤਰ੍ਹਾਂ ਦੀ ਖੁਸ਼ੀ ਆ। ਤੁਸੀਂ ਪਤੰਗਾਂ ਬਣਾ ਕੇ ਵੱਖ-ਵੱਖ ਤਰੀਕੇ ਦੀਆਂ ਮਾਡਲ ਦੀਆਂ ਪਤੰਗਾਂ ਤਿਆਰ ਕਰਕੇ ਉਹਨਾਂ ਵਿੱਚ ਉੱਥੋਂ ਦੇ ਦੇਸ਼ ਦੀ, ਸਾਡੇ ਦੇਸ਼ ਦਾ ਝੰਡਾ, ਖਾਸ ਕਰਕੇ ਜਿਹੜਾ ਫਲੈਗ ਮਾਰਚ ਆ ਤੇ ਜਾਂ ਟਰੋਫੀ ਹੋ ਗਈ ਤੇ ਜਾਂ ਦੇਸ਼ ਦੇ ਜਿਹੜੇ ਕ੍ਰਿਕਟ ਦੇ ਪਲੇਅਰ ਨੇ, ਖਾਸ ਕਰਕੇ ਉਹਨਾਂ ਦੀਆਂ ਟੀਮਾਂ ਦੀਆਂ ਫੋਟੋਆਂ ਲਾ ਕੇ ਜਿਹੜਾ ਤੁਸੀਂ ਤਿਆਰ ਕਰਦੇ ਹੋ, ਇਹ ਤੁਹਾਡੇ ਮਨ 'ਚ ਕਿਸ ਤਰ੍ਹਾਂ ਵਿਚਾਰ ਹੈ?
ਮੈਂ ਜੀ ਇੱਕ ਪਤੰਗ ਪ੍ਰੇਮੀ ਦੇ ਨਾਲ ਨਾਲ ਕ੍ਰਿਕਟ ਪ੍ਰੇਮੀ ਵੀ ਆ। ਸਾਡੇ ਭਾਰਤ ਵਿੱਚ ਕੋਈ ਵੀ IPL, ਕੋਈ ਵੀ ਫਾਈਨਲ, ਕੋਈ ਵੀ ਸੀਰੀਜ਼ ਜਾਂ ਕਿਸੇ ਦੇਸ਼ ਵਿੱਚ ਸਾਡਾ ਭਾਰਤ ਖੇਡ ਰਿਹਾ ਹੋਵੇ, ਮੈਂ ਆਪਣੇ ਭਾਰਤ ਦਾ ਝੰਡਾ ਲਗਾ ਕੇ ਤੇ ਆਪਣੇ ਦੇਸ਼ ਨੂੰ ਤੇ ਟੀਮ ਨੂੰ ਸ਼ੁਭਕਾਮਨਾਵਾਂ ਦਿੰਦਾ ਤੇ ਵਧਾਈ ਵੀ ਦਿੰਦਾ ਪਤੰਗਾਂ ਬਣਾ ਕੇ। ਇਹ ਜਿਹੜਾ IPL ਵਿੱਚ, ਇਹ 'ਚ ਸਿਰਫ ਸਾਡੇ ਭਾਰਤ ਦੇ ਨਹੀਂ ਬਲਕਿ ਇੰਟਰਨੈਸ਼ਨਲ ਜਿਹੜੇ ਖਿਲਾੜੀ ਇਹਦੇ ਵਿੱਚ ਭਾਗ ਲੈ ਰਹੇ ਨੇ ਤੇ ਇੱਥੇ ਕ੍ਰਿਕਟ ਖੇਡਣ ਆਏ ਹੋਣ, ਕਿਉਂਕਿ ਜਿਹੜਾ ਕੱਪ ਹੈ ਸਾਡੇ ਭਾਰਤ ਦਾ, ਸਾਡੇ ਭਾਰਤ ਵਿੱਚ ਹੀ ਰਹੇਗਾ। ਸਾਨੂੰ ਬਹੁਤ ਖੁਸ਼ੀ ਹੋਗੀ। ਦੋਵਾਂ ਟੀਮਾਂ ਜਿਹੜੀਆਂ ਸਾਡੇ ਦੇਸ਼ ਦੀਆਂ ਹੈਗੀਆਂ ਨੇ, ਇਸ ਕਰਕੇ ਸਾਨੂੰ ਜਿਹੜਾ ਜ਼ਿਆਦਾ ਲਗਾਵ, ਪਹਿਲੀ ਵਾਰੀ ਜਿਹੜਾ ਸਾਡਾ ਪੰਜਾਬ ਫਾਈਨਲ 'ਚ ਪਹੁੰਚਿਆ ਤੇ ਆਪਾਂ ਫਾਈਨਲ ਪੰਜਾਬ ਨਾਲ ਜ਼ਿਆਦਾ ਲਗਾਵ ਕੀਤਾ ਕਿ ਅੱਜ ਦੀ ਜਿਹੜੀ ਜਿੱਤ ਹੋ ਕੇ ਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਏਗੀ ਜੀ।
ਮੈਨੂੰ ਇਸ ਵੀ ਪੰਜਾਬ ਦੀ ਤੁਸੀਂ ਗੱਲ ਕੀਤੀ ਹੈ, ਪੰਜਾਬ IPL ਦੀ ਗੱਲ ਕੀਤੀ ਹੈ, ਪੰਜਾਬ ਦਾ ਨੌਜਵਾਨ ਜਿਹੜਾ ਖੇਡ ਰਿਹਾ ਸਰਦਾਰ ਜੀ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਦੀ ਟੀਮ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਜਿਹੜਾ ਪਲੇਅਰ ਹੈ, ਖਾਸ ਕਰਕੇ ਪੰਜਾਬ ਦਾ ਪੁੱਤਰ ਆ, ਉਹਨਾਂ ਦੀ ਪਰਫਾਰਮੈਂਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਸਭ ਤੋਂ ਜ਼ਿਆਦਾ IPL ਦੇ ਫਾਈਨਲ ਦੀ ਖੁਸ਼ੀ ਇਸ ਕਰਕੇ ਤੇ ਸਾਡਾ ਪੰਜਾਬ ਦਾ ਜਿਹੜਾ ਅਰਸ਼ਦੀਪ ਖੇਲ ਰਿਹਾ, ਬਹੁਤ ਅੱਛੀ ਬਾਲਿੰਗ ਕਰਦਾ, ਬਹੁਤ ਅੱਛਾ ਖਿਲਾੜੀ ਹੈ। ਉਹਨੇ ਕਈ ਵਾਰੀ ਆ ਕੇ ਜਿਹੜਾ ਮੈਚ ਦਾ ਰੁਖ ਬਦਲ ਦਿੰਦਾ ਤੇ ਸਾਨੂੰ ਆਸ ਹੈ ਅੱਜ ਵੀ ਵਧੀਆ ਪ੍ਰਦਰਸ਼ਨ, ਅਰਸ਼ਦੀਪ ਅੱਛਾ ਪ੍ਰਦਰਸ਼ਨ ਕਰੇਗਾ। ਬਾਲਿੰਗ ਦੇ ਮਾਧਿਅਮ ਜਿਹੜਾ ਉਹ ਟੀਮ ਹਲਕੇ ਤੇ ਉਤਰੇਗੀ ਤੇ ਇਹ ਜਿਹੜਾ ਅੱਛੀ ਸਕੋਰ ਮਾਰ ਕੇ ਫਾਈਨਲ ਜਿੱਤਣਗੇ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਨੂੰ ਮਾਣ ਹੈ ਕਿ ਸਾਡਾ ਜਿਹੜਾ ਅਰਸ਼ਦੀਪ ਹੈ ਪੰਜਾਬ ਦੀ ਟੀਮ 'ਚ ਖੇਡ ਰਿਹਾ ਜੀ।
ਤੇ ਮੈਨੂੰ ਇਸ ਜਗਮੋਹਨ ਜੀ, ਇਹ ਤਾਂ ਤੁਸੀਂ ਬਣਾਇਆ ਸੀ ਵੀ ਜਿਹੜਾ ਫਾਈਨਲ 'ਚ ਜਿਹੜਾ ਚੱਲ ਗਿਆ ਵਾ IPL, ਜਿਹੜੀ ਪੰਜਾਬ ਦੀ ਟੀਮ ਗਈ ਆ, ਤੇ ਉਸ ਤੋਂ ਪਹਿਲਾਂ ਜੇ ਅਸੀਂ ਦੇਖਿਆ ਵਰਲਡ ਕੱਪ ਵੀ ਹੋਏ ਨੇ, ਉਸ ਤੋਂ ਪਹਿਲਾਂ ਹੋਰ ਵੀ ਬੜੇ ਮੈਚ ਹੋਏ ਨੇ। ਹਰ ਇੱਕ ਵਾਰੀ ਤੁਸੀਂ ਜਦੋਂ ਇਸ ਤਰ੍ਹਾਂ ਵਰਲਡ ਕੱਪ ਹੁੰਦੇ ਨੇ ਜਾਂ IPL ਹੁੰਦੇ ਨੇ, ਹਰ ਇੱਕ ਵਾਰੀ ਜਦੋਂ ਜਿੱਤ ਦੀ ਪ੍ਰਾਪਤੀ ਹੁੰਦੀ ਹੈ ਤੇ ਹਰ ਵਾਰੀ ਤੁਸੀਂ ਇਸ ਤਰ੍ਹਾਂ ਦੀਆਂ ਪਤੰਗਾਂ ਬਣਾ ਬਣਾ ਕੇ ਖੁਸ਼ੀ ਜ਼ਾਹਿਰ ਕਰਦੇ ਹੋ?
ਜੀ, ਮੈਨੂੰ ਕ੍ਰਿਕਟ ਦਾ ਬਹੁਤ ਸ਼ੌਂਕ ਹੈ। ਜਦੋਂ ਸਾਡਾ ਕੋਈ ਕ੍ਰਿਕਟ ਦਾ ਕੋਈ ਸੀਰੀਜ਼ ਆਉਂਦੀ ਹੈ, ਕੋਈ ਵਰਲਡ ਕੱਪ ਆਉਂਦਾ, ਮੈਂ ਪਤੰਗਾਂ ਬਣਾਉਂਦਾ। ਆਪਣੇ ਕੈਪਟਨ ਜਿਹੜੇ ਭਾਰਤ ਦੇ ਕੈਪਟਨ ਜਿਹੜੇ ਵੀ ਹੈਗੇ ਨੇ, ਉਹਨਾਂ ਨੂੰ ਮੈਂ ਆਪਣਾ ਦੇਸ਼ ਦਾ ਝੰਡਾ ਲਗਾ ਕੇ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ, ਜਿੱਤਣ 'ਤੇ ਮੈਂ ਵਧਾਈ ਵੀ ਦਿੰਦਾ। ਮੈਂ ਕ੍ਰਿਕਟ ਨਾਲ ਬਹੁਤ ਲਗਾਵ ਕਰਦਾ। ਮੈਂ ਇਕੱਲਾ ਹੀ ਨਹੀਂ, ਸਾਡੇ ਭਾਰਤ ਵਿੱਚ ਕ੍ਰਿਕਟ ਦੇ ਪ੍ਰੇਮੀ ਬਹੁਤ ਕ੍ਰਿਕਟ ਪ੍ਰੇਮੀ ਨੇ। ਸਾਰੇ ਜਿੰਨੇ ਲੋਕ ਕ੍ਰਿਕਟ ਪ੍ਰੇਮੀ ਹੈਗੇ, ਉਹ ਸਾਰਿਆਂ ਨੂੰ ਸ਼ੌਂਕ ਹੁੰਦਾ ਕਿ ਜਿਹੜਾ ਵੀ ਕੋਈ ਵਧੀਆ ਕੱਪ ਹੋਵੇ ਤਾਂ ਸਾਡੇ ਭਾਰਤ ਦੀ ਝੋਲੀ ਵਿੱਚ ਪਾਵੇ। ਜਿਵੇਂ ਰੋਹਿਤ ਸ਼ਰਮਾ ਜੀ ਬਹੁਤ ਅੱਛੀ ਸਾਰੇ ਟੀਮਾਂ ਮੈਚਾਂ 'ਚ ਉਹਨਾਂ ਨੇ ਕਪਤਾਨੀ ਕਰਦੇ ਨੇ, ਸਾਨੂੰ ਕੱਪ ਵੀ ਲਿਆ ਕੇ ਦਿੰਦੇ ਨੇ। ਵਰਲਡ ਕੱਪ ਵੀ ਉਹਨਾਂ ਦੋ ਸਾਨੂੰ ਜਿਤਾ ਕੇ ਦਿੱਤੇ ਸੀਗੇ। ਉੱਥੋਂ ਨੂੰ ਜਿਹੜੀ ਮੈਂ ਆਪਣੀਆਂ ਸ਼ੁਭ ਕਾਮਨਾਵਾਂ ਦੇ ਕੇ ਇਹ ਜਿਹੜਾ ਕੱਪ ਆਪਣੇ ਭਾਰਤ ਵਿੱਚ ਹੀ ਦੇਖਣ ਦਾ ਚਾਹਵਾਨ ਹਾਂ ਜੀ।
ਤੇ ਮੈਨੂੰ ਇਸ ਜਗਮੋਹਨ ਜੀ, ਇਹ ਤਾਂ ਹੋ ਗਿਆ ਫਾਈਨਲ 'ਚ ਟੀਮ ਪਹੁੰਚ ਗਈ ਆ, ਹੁਣ ਫਾਈਨਲ ਜਿਹੜਾ ਖੇਡਿਆ ਵੀ ਜਾਣਾ ਵਾ, ਤੇ ਫਾਈਨਲ ਵਾਸਤੇ ਤੁਸੀਂ ਕਿੰਨੀ ਕੁ ਪ੍ਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦੇ ਹੋ, ਕਿੰਨਾ ਕੁ ਜਾ ਕੇ ਉੱਥੇ ਉਹਨਾਂ ਦੀ ਕਰਦੇ ਹੋ ਵੀ ਐਤਕੀਂ ਜਿਹੜਾ ਸਾਡਾ ਫਾਈਨਲ ਵਿੱਚ ਜਿਹੜੀ ਸਾਡੀ ਟੀਮ ਜਿੱਤ ਸਕੇ, ਤਾਂ ਜਾ ਕੇ ਜਿਹੜੀ ਕੱਪ ਆ ਸਾਡੇ ਝੋਲੀ ਪੈ ਸਕੇ?
ਮੈਂ ਜੀ ਬਹੁਤ ਅਰਦਾਸ ਕੀਤੀ ਹੈ। ਅੱਜ ਮੈਂ ਸਵੇਰੇ ਮੰਦਿਰ ਵੀ ਗਿਆ ਸੀਗਾ, ਮੈਂ ਪਰਸੋਂ ਅਰਦਾਸ ਕੀਤੀ, ਜੇਕਰ ਸਾਡਾ ਪੰਜਾਬ ਫਾਈਨਲ 'ਚ ਪਹੁੰਚੇਗਾ ਤਾਂ ਮੈਂ ਮੰਦਿਰ ਮੱਥਾ ਟੇਕ ਕੇ ਪ੍ਰਸ਼ਾਦ ਚੜ੍ਹਾ ਕੇ ਆਵਾਂਗਾ। ਮੈਂ ਸਵੇਰੇ ਮੰਦਿਰ ਗਿਆ, ਉੱਥੇ ਮੱਥਾ ਟੇਕ ਕੇ ਪ੍ਰਸ਼ਾਦ ਚੜ੍ਹਾ ਕੇ ਆਇਆ। ਹੁਣ ਜੇਕਰ ਕੱਲ੍ਹ ਸਾਡੀ ਇਹ ਟੀਮ ਜਿੱਤਦੀ, ਅਸੀਂ ਆਤਿਸ਼ਬਾਜ਼ੀ ਚਲਾਵਾਂਗੇ, ਮੰਦਿਰਾਂ 'ਚ ਜਾਵਾਂਗੇ, ਮੱਥਾ ਟੇਕਾਂਗੇ ਕਿ ਸਾਨੂੰ ਬਹੁਤ ਖੁਸ਼ੀ ਹੋਏਗੀ, ਸਾਡੀ ਪੰਜਾਬ ਦੇ ਵਿੱਚ ਪਹਿਲੀ ਵਾਰੀ IPL 25 ਜਿਹੜਾ ਕੱਪ ਆ ਰਿਹਾ ਜੀ।
ਅਸੀਂ ਦੇਖਿਆ ਜਦੋਂ ਇਸ ਤਰ੍ਹਾਂ ਫਾਈਨਲ ਹੁੰਦਾ ਵਾ, ਖਾਸ ਕਰਕੇ ਅਸੀਂ ਦੇਖਿਆ ਕਈ ਟੀਮਾਂ ਜਿਹੜੀਆਂ ਨੇ ਜਾਂ ਤਾਂ ਜੋ ਜਿੱਤਦੀਆਂ ਜਾਂ ਭਾਰਤ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਅਸੀਂ ਦੇਖਿਆ ਵੱਖ-ਵੱਖ ਤਰ੍ਹਾਂ ਦੇ ਜੱਗ ਕੀਤੇ ਜਾਂਦੇ ਨੇ, ਵੱਖ-ਵੱਖ ਜਾ ਕੇ ਅਰਦਾਸਾਂ ਬੇਨਤੀ ਕੀਤੀ ਜਾਂਦੀਆਂ ਨੇ, ਉਹਨਾਂ ਦੀ ਲੰਬੀ ਉਮਰ ਦੀ ਅਰਦਾਸ ਕੀਤੀ ਜਾਂਦੀ ਹੈ। ਖਾਸ ਕਰਕੇ ਭਾਰਤੀ ਕ੍ਰਿਕਟ ਟੀਮ ਵਾਸਤੇ, ਤਰੱਕੀ ਵਾਸਤੇ ਪ੍ਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦੇ ਨੇ ਵੀ ਪ੍ਰਮਾਤਮਾ ਸਾਡੀ ਜਿਹੜੀ ਭਾਰਤੀ ਕ੍ਰਿਕਟ ਟੀਮ ਜਿੱਤ ਜਾਵੇ, ਤਾਂ ਜੋ ਕਿ ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਜਿਹੜਾ ਨਾਂ ਰੋਸ਼ਨ ਹੋ ਸਕੇ।
ਸਾਡੇ ਜਿਹੜੀਆਂ ਕ੍ਰਿਕਟ ਦੀ ਭਾਰਤ ਦੀ ਟੀਮ ਹੈ, ਬਹੁਤ ਅੱਛੀ ਹੈ। ਚਾਰੋਂ ਪਾਸੇ ਜਿਹੜੇ ਕ੍ਰਿਕਟ ਖੇਡਦੇ ਨੇ ਭਾਰਤ ਦੇ ਜਿੰਨੇ ਵੀ, ਭਾਵੇਂ IPL ਹੋਵੇ, ਭਾਵੇਂ 2020 ਹੋਵੇ, ਭਾਵੇਂ ਵਰਲਡ ਕੱਪ ਹੋਵੇ, ਸਾਡੇ ਖਿਲਾੜੀ ਇੰਨੇ ਕੁ IPL ਦੇ ਨਾਲ ਅੱਛੇ ਨਿਖਰ ਚੁੱਕੇ ਨੇ ਕਿ ਜਿਹੜੇ ਵੰਨ ਸੁਵੰਨੇ ਸਾਨੂੰ ਨਵੇਂ ਨਵੇਂ ਪਲੇਅਰ IPL ਚੋਂ ਮਿਲ ਰਹੇ ਨੇ। ਇਸ ਕਰਕੇ ਸਾਨੂੰ ਆਸ ਹੁੰਦੀ ਹੈ, ਜਿਹੜੇ ਕ੍ਰਿਕਟ ਪ੍ਰੇਮੀ ਹੈ, ਉਹੀਓ ਯੱਗ ਕਰਦੇ ਨੇ, ਉਹੀਓ ਇਹ ਸੁੱਖਨਾ ਸੁੱਖਦੇ ਨੇ ਕਿ ਸਾਡੀ ਜਿਹੜੀ ਟੀਮ ਹੈ ਜ਼ਰੂਰ ਜਿੱਤੇ। ਉਹਨਾਂ ਦੀਆਂ ਜਿਹੜੀਆਂ ਦੁਆਵਾਂ ਕੰਮ ਆਉਂਦੀਆਂ ਨੇ ਤੇ ਸਾਡੀ ਟੀਮ ਹਰ ਵਾਰੀ ਜਿੱਤਦੀ ਹੈ ਜੀ।
ਅਸੀਂ ਦੇਖਿਆ ਵੀ ਜਿਵੇਂ ਫਾਈਨਲ 'ਚ ਐਤਕੀਂ ਭਾਰਤ ਜਿਹੜਾ ਭਾਰਤੀ ਪੰਜਾਬ ਦੀ ਟੀਮ ਜਿਹੜੀ ਜਿੱਤ ਕੇ ਆਈ ਆ, ਫਾਈਨਲ 'ਚ ਹੋਈ ਆ 13 ਸਾਲਾਂ ਬਾਅਦ। ਅਸੀਂ ਦੇਖਿਆ ਅੰਬਾਨੀਆਂ ਦੀ ਜਿਹੜੀ ਟੀਮ ਸੀ ਉਹ ਹਾਰ ਗਈ ਸੀ ਤੇ ਬਾਰ-ਬਾਰ ਅੰਬਾਨੀਆਂ ਦੀ ਜਿਹੜੀ ਧਰਮ ਪਤਨੀ ਸੀ ਉਹਨਾਂ ਦੀ ਫੋਟੋਆਂ ਦਿਖਾ ਰਹੇ ਸੀ, ਵੀਡੀਓ ਦਿਖਾ ਰਹੇ ਸੀ ਵੀ ਜਿਸ ਤਰ੍ਹਾਂ ਹਾਰਨ ਤੋਂ ਬਾਅਦ ਉਹਨਾਂ ਦਾ ਕੀ ਹਾਲਾਤ ਸੀ, ਉਹਨਾਂ ਦਾ ਤਾਂ ਜਿਵੇਂ ਸੁਪਨਾ ਟੁੱਟ ਗਿਆ ਵੀ ਐਤਕੀਂ ਫਾਈਨਲ ਜਿਹੜਾ ਸੀ ਪੰਜਾਬ ਜਿਹੜਾ 13 ਸਾਲਾਂ ਬਾਅਦ ਜਿੱਤ ਗਿਆ, ਕਿਉਂਕਿ ਕਿਸੇ ਨੂੰ ਉਮੀਦ ਨਹੀਂ ਸੀ। ਅਸੀਂ ਦੇਖਿਆ ਵੀ 13 ਸਾਲਾਂ ਬਾਅਦ ਜਿਹੜੀ ਜਿੱਤ ਪ੍ਰਾਪਤ ਹੋਈ ਆ ਤੇ ਉਹਨਾਂ ਅੰਬਾਨੀ ਦਾ ਬਹੁਤ ਬੁਰਾ ਹਾਲ ਹੋ ਗਿਆ ਚੀਜ਼ ਨੂੰ ਦੇਖ ਕੇ।
ਇਹਦਾ ਕੋਈ ਸ਼ੱਕ ਨਹੀਂ ਹੈ ਕਿ ਜਿਹੜੀ ਅੰਬਾਨੀ ਦੀ ਟੀਮ ਬਹੁਤ ਮਜ਼ਬੂਤ ਸੀਗੀ। ਸਾਨੂੰ ਵੀ ਨਹੀਂ ਸੀ ਪਤਾ ਕਿ ਜਿਹੜੀ ਸਾਡੀ ਪੰਜਾਬ ਦੀ ਟੀਮ ਹੈ ਅੰਬਾਨੀ ਦੀ ਜਿਹੜੀ ਮੁੰਬਈ ਦੀ ਟੀਮ ਨੂੰ ਹਰਾ ਦੇਗੀ, ਪਰ ਸਾਡੀ ਟੀਮ ਨੇ ਬਹੁਤ ਹੌਸਲਾ ਅਫਜ਼ਾਈ, ਉਹਨਾਂ ਦਾ ਹੌਸਲਾ ਵਧਿਆ ਹੋਇਆ ਸੀਗਾ। ਉਹ ਰੈਗੂਲਰ ਜਿੱਤ ਹਾਸਲ ਕਰਦੇ ਆਏ, ਕਾਫੀ ਮੈਚ ਉਹ ਜਿੱਤੇ, ਟੋਪ 'ਤੇ ਰਹੀ। ਸਾਡੀ ਜਿਹੜੀ ਟੀਮ ਹੈਗੀ ਪੰਜਾਬ ਦੀ, ਟੋਪ ਵਿਨਰ ਰਹੀ ਹੈ। ਉਹਨਾਂ ਨੇ ਜਿਹੜੇ ਅੰਬਾਨੀ ਦੀ ਟੀਮ ਮੁੰਬਈ ਨੂੰ ਹਰਾਇਆ, ਪਰ ਹੈਗੀ ਤੇ ਸਾਡੇ ਦੇਸ਼ ਦੀ, ਉਹਨਾਂ ਦੇ ਬਹੁਤ ਵਧੀਆ ਪਲੇਅਰ ਸੀਗੇ, ਅੱਛਾ ਪ੍ਰਦਰਸ਼ਨ ਉਹਨਾਂ ਨੇ ਵੀ ਕੀਤਾ, ਪਰ ਉਸ ਤੋਂ ਅੱਛਾ ਪ੍ਰਦਰਸ਼ਨ ਸਾਡੀ ਪੰਜਾਬ ਦੀ ਟੀਮ ਨੇ ਕੀਤਾ, ਜਿਨ੍ਹਾਂ ਨੇ ਕਿ ਵਿਕਟਾਂ ਬਿਨਾਂ ਗਵਾਏ ਹੋਏ ਸਾਰੇ ਰਨ ਕੰਪਲੀਟ ਕੀਤੇ ਤੇ ਜਿਹੜੀ ਜਿੱਤ ਹਾਸਲ ਕੀਤੀ ਹੈ ਜੀ।
ਮੈਨੂੰ ਦੱਸੋ ਵੀ ਖਾਸ ਕਰਕੇ ਜਿਹੜੇ ਕ੍ਰਿਕਟ ਪ੍ਰੇਮੀ ਨੇ ਤੇ ਜਾਂ ਸਾਡੀ ਜਿਹੜੀ ਭਾਰਤੀ ਟੀਮ ਹੈ, ਪੰਜਾਬ ਦੀ ਟੀਮ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਵੱਲੋਂ, ਕੀ ਤੁਸੀਂ ਆਪਣੀਆਂ ਸ਼ੁਭਕਾਮਨਾ ਦੇਣਾ ਚਾਹੋਗੇ?
ਮੇਰੀਆਂ ਇਹੀ ਸ਼ੁਭਕਾਮਨਾਵਾਂ ਜੀ, ਅੱਜ ਦਾ ਜਿਹੜਾ ਫਾਈਨਲ ਮੈਚ ਹੈਗਾ, ਅੱਛਾ ਪ੍ਰਦਰਸ਼ਨ ਕਰਕੇ ਅੱਛੀ ਬੈਟਿੰਗ ਕਰਨ, ਲੰਬਾ ਸਕੋਰ ਮਾਰਨ ਤੇ ਜਿਹੜੀ ਬੋਲਿੰਗ ਕਰਕੇ ਛੇਤੀ ਟੀਮ ਨੂੰ ਜਿਹੜੀ ਹੈ ਖਤਮ ਕੀਤਾ ਜਾਵੇ, ਉਹਨਾਂ ਨੂੰ ਛੇਤੀ ਆਊਟ ਕਰਕੇ ਉਹਨਾਂ ਨੂੰ ਹਰਾ ਦਿੱਤਾ ਜਾਵੇ ਤੇ ਜਿਹੜੀ ਜੋ ਫਾਈਨਲ ਹੈਗਾ ਸਾਡੇ ਪੰਜਾਬ ਦੇ ਵਿੱਚ ਆਵੇ। ਤੇ ਸਾਡੇ ਜਿਹੜੇ ਪੰਜਾਬ ਵਾਸੀਆਂ ਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਜਿਹੜੇ ਪੰਜਾਬ ਦਾ ਪੁੱਤ ਅਰਸ਼ਦੀਪ ਵੀ, ਉਹ ਵੀ ਅੱਜ ਅੱਛਾ ਖੇਡ ਰਿਹਾ ਜਾਂ ਅੱਛਾ ਪ੍ਰਦਰਸ਼ਨ ਰਹੇਗਾ, ਉਹ ਅੱਛਾ ਪ੍ਰਦਰਸ਼ਨ ਕਰਕੇ ਜਿਹੜਾ ਕੱਪ ਹੈ ਸਾਡੀ ਪੰਜਾਬ ਦੀ ਝੋਲੀ 'ਚ ਪਾਉਣਗੇ ਜੀ।
ਮੈਨੂੰ ਇਸ ਵੀ ਜਗਮੋਹਨ ਜੀ, ਮੈਚ ਕਿੰਨੇ ਵਜੇ ਫਾਈਨਲ ਹੋਣਾ ਅੱਜ? ਤੇ ਅੱਜ ਸ਼ਾਮ ਨੂੰ ਜਿਹੜੀਆਂ ਅੱਖਾਂ ਵਾ ਸਾਰਿਆਂ ਦੀਆਂ ਟੀਵੀ ਵੱਲ ਹੋਣਗੀਆਂ ਤੇ ਕਿੰਨਾ ਕੁ ਲੋਕਾਂ ਦੀਆਂ ਜਿਹੜੀਆਂ ਧੜਕਣਾਂ ਦਿਲ ਦੀਆਂ ਤੇਜ਼ ਹੋ ਜਾਣਗੀਆਂ ਇਸ ਫਾਈਨਲ ਨੂੰ ਦੇਖ ਕੇ?
ਇਹ ਜੀ ਜਿਹੜਾ 3 ਦਿਨ ਸਾਡੇ ਵਾਸਤੇ ਬੜੇ ਇੰਪੋਰਟੈਂਟ ਸੀਗੇ, ਸਾਡੇ 3 ਦਿਨ ਬੀਤ ਨਹੀਂ ਰਹੇ ਸੀਗੇ। ਸਾਨੂੰ ਇਹੋ ਲੱਗਿਆ ਰਿਹਾ ਕਿ ਸਾਡੀ ਟੀਮ ਫਾਈਨਲ ਤੱਕ ਪਹੁੰਚਦੀ ਕਿ ਨਹੀਂ ਪਹੁੰਚਦੀ। ਸਾਨੂੰ 3 ਦਿਨ ਸਾਨੂੰ ਰਾਤ ਨੂੰ ਨੀਂਦ ਨਹੀਂ ਆਈ। ਪਰ ਜਿਹੜਾ ਕੱਲ੍ਹ ਇਹਨਾਂ ਨੇ ਅਰਮਾਨ ਸਾਨੂੰ ਜਿਤਾ ਕੇ ਬੜਾ ਵਧੀਆ ਗਿਆ, ਸਾਡਾ ਹੌਸਲਾ ਬਹੁਤ ਵਧੀਆ, ਸਾਨੂੰ ਬਹੁਤ ਖੁਸ਼ੀ ਹੋਈ। ਇਸ ਕਰਕੇ ਲੋਕਾਂ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ ਕਿ ਜਦੋਂ ਸ਼ਾਮੀ 7 ਵਜੇ ਟਾਸ ਹੋਏਗਾ, ਪਤਾ ਲੱਗੇਗਾ ਕਿਹਦੀ ਬੈਟਿੰਗ ਹੈ। ਮੈਂ ਤਾਂ ਇਹੋ ਕਹਿੰਦਾ ਕਿ ਐਤਕੀ ਫਿਰ ਉਹਨਾਂ ਨੂੰ ਬੈਟਿੰਗ ਕਰਾ ਕੇ ਤੇ ਚੇਸ ਕਰੇ, ਤੇ ਜਿਹੜਾ ਸਾਡਾ ਪੰਜਾਬ ਹੈ ਚੇਸ ਬਹੁਤ ਅੱਛਾ ਕਰ ਰਿਹਾ। ਉਸ ਦਿਨ ਵੀ ਉਹਨਾਂ ਚੇਸ ਅੱਛਾ ਕੀਤਾ ਸੀਗਾ, ਚੇਸ ਅੱਛਾ ਕਰਕੇ ਤੇ ਜਿਹੜਾ ਜਿੱਤ ਜ਼ਰੂਰ ਹਾਸਲ ਕਰਨਗੇ ਜੀ ਅੱਜ।
ਕੀ ਲੱਗਦਾ ਜਿਹੜਾ ਪੰਜਾਬ ਦਾ ਪੁੱਤਰ ਆ ਅਰਸ਼ਦੀਪ ਆ, ਉਹਨੂੰ ਕੀ ਇੱਕ ਆਪਣੇ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਕੀ ਸ਼ੁਭਕਾਮਨਾਵਾਂ ਜਿਹੜੀਆਂ ਦਿੰਦੇ ਹੋ ਅਰਸ਼ਦੀਪ ਨੂੰ, ਕੀ ਕਹਿਣਾ ਚਾਹੋਗੇ?
ਮੈਂ ਖਾਸ ਕਰਕੇ ਪੰਜਾਬ ਦੀ ਟੀਮ 'ਚੋਂ ਅਰਸ਼ਦੀਪ ਨੂੰ ਸ਼ੁਭਕਾਮਨਾਵਾਂ ਦਿੰਦਾ। ਉਹਨਾਂ ਨੂੰ ਇਹ ਕਹਿਣਾ ਕਿ ਉਹਨਾਂ ਨੇ ਬਹੁਤ ਅੱਛਾ ਪ੍ਰਦਰਸ਼ਨ ਕਰਨਾ ਹੈ, ਬਾਲਿੰਗ ਬਹੁਤ ਅੱਛੀ। ਸਾਡੇ ਜਿਹੜਾ ਪੰਜਾਬ ਦਾ ਅਰਸ਼ਦੀਪ ਹੈ, ਇਹ ਬਹੁਤ ਮਿਹਨਤ ਕਰਕੇ ਪੰਜਾਬ ਦੀ ਟੀਮ ਇੰਡੀਆ ਦੇ ਵਿੱਚ ਪਹੁੰਚਿਆ ਸੀਗਾ ਤੇ ਉੱਥੇ ਵੀ ਇਹਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ। ਅੱਜ ਕ੍ਰਿਕਟ ਵਿੱਚ ਉਹਦਾ ਅਰਸ਼ਦੀਪ ਦਾ ਨਾਂ ਹੈ, ਉਹਦਾ ਨਾਂ ਕਰਕੇ ਸਾਡੇ ਪੰਜਾਬ ਦਾ ਤੇ ਵੀ ਨਾਂ ਤੇ ਅੰਮ੍ਰਿਤਸਰ ਦਾ ਨਾਂ ਵੀ ਸਾਡਾ ਰੋਸ਼ਨ ਹੋ ਰਿਹਾ, ਸਾਡੇ ਪੰਜਾਬ ਦਾ ਨਾਂ ਬਹੁਤ ਰੋਸ਼ਨ ਹੋ ਰਿਹਾ। ਤੇ ਅਰਸ਼ਦੀਪ ਜੀ ਦੀ ਅੱਗੇ ਇਹੀਓ ਕਰਾਂਗੇ ਕਿ ਅੱਛਾ ਪ੍ਰਦਰਸ਼ਨ ਕਰਕੇ ਸਾਨੂੰ ਵਿਖਾਉਣ ਤੇ ਸਾਡਾ ਜਿਹੜਾ ਸਾਨੂੰ ਜਿੱਤ ਦਾ ਰਾਹ ਵਿਖਾਉਣ ਜੀ।
ਕੀ ਲੱਗਦਾ ਵੀ ਜਗਮੋਹਨ ਜੀ, ਜਿੱਥੇ ਪੰਜਾਬੀ ਜਾਂਦੇ ਨੇ ਆਪਣੀ ਜਿੱਤ ਦਾ ਝੰਡੇ ਜਿਹੜੇ ਗੱਡਦੇ ਨੇ ਤੇ ਪੰਜਾਬੀਆਂ ਦਾ ਨਾਂ ਰੋਸ਼ਨ ਕਰਦੇ ਨੇ ਵੀ ਪੰਜਾਬੀ ਹਮੇਸ਼ਾ ਕਿਸੇ ਤੋਂ ਘੱਟ ਨਹੀਂ ਆ, ਪੰਜਾਬੀ ਜਿੱਥੇ ਵੀ ਜਾਂਦੇ ਨੇ ਆਪਣਾ ਨਾਂ ਜਿਹੜਾ ਜ਼ਰੂਰ ਬਣਾ ਦਿੰਦੇ ਨੇ?
ਸਾਡਾ ਜਿਸ ਤਰ੍ਹਾਂ ਭਾਰਤ ਮਹਾਨ ਹੈ, ਉਸ ਤਰ੍ਹਾਂ ਸਾਡਾ ਪੰਜਾਬ ਵੀ ਮਹਾਨ ਹੈ। ਜਿਸ ਤਰ੍ਹਾਂ ਸਾਡਾ ਭਾਰਤ ਮਹਾਨ ਹੈ, ਸਾਡਾ ਪੰਜਾਬ ਬਹੁਤ ਅੱਛਾ। ਜਗ੍ਹਾ ਜਗ੍ਹਾ ਇਹਨਾਂ ਨੇ ਆਪਣੇ ਆਪਣੇ ਝੰਡੇ ਲਗਾਏ ਹੋਏ ਨੇ, ਆਪਣੇ ਝੰਡੇ ਲਗਾਏ ਹੋਏ ਨੇ ਪੰਜਾਬ ਨੇ, ਤੇ ਪੰਜਾਬ ਬਹੁਤ ਅੱਛਾ। ਸਾਡਾ ਜਿਹੜੇ ਪੰਜਾਬੀ ਥਾਂ ਥਾਂ 'ਤੇ ਜਾ ਕੇ ਬੈਠੇ ਹੋਏ ਨੇ ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸਾਡਾ ਕੋਈ ਪੰਜਾਬੀ ਭਰਾ ਕੋਈ ਅੱਛਾ ਕੰਮ ਕਰਦਾ ਜਾਂ ਦੇਸ਼ ਦਾ ਨਾਂ ਚਮਕਾਉਂਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਜਿਸ ਤਰ੍ਹਾਂ ਅਰਸ਼ਦੀਪ ਨੇ ਕੀਤਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸੀ ਗੱਲਬਾਤ ਕੀਤੀ ਜਿੱਥੇ ਕ੍ਰਿਕਟ ਪ੍ਰੇਮੀ ਜਗਮੋਹਨ ਕਲੋਂਜੀਆ ਜੀ ਨੇ, ਉੱਥੇ ਪਤੰਗਬਾਜ਼ੀ ਦੇ ਵਿੱਚ ਵੀ ਬੜਾ ਪ੍ਰੇਮੀ ਨੇ, ਪਤੰਗਬਾਜ਼ੀ ਵੀ ਵੱਖ-ਵੱਖ ਤਰ੍ਹਾਂ ਦੀਆਂ ਬਣਾਉਂਦੇ ਨੇ ਤੇ ਇਹਨਾਂ ਵੱਲੋਂ IPL 2025 ਜਿਹੜੀ ਆ ਫਾਈਨਲ 'ਚ ਜਾਣ ਵਿੱਚ ਪੰਜਾਬ ਦੀ ਟੀਮ ਗਈ ਆ, ਉਹਦੀ ਜਿੱਤ ਦੀ ਖੁਸ਼ੀ ਵਿੱਚ ਅੱਜ ਜਿਹੜਾ ਉਹਨਾਂ ਨੇ ਪਤੰਗਾਂ ਬਣਾਈਆਂ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਕਲਾਕਾਰੀ ਕੀਤੀ ਗਈ ਆ। ਬਚਪਨ ਤੋਂ ਹੀ ਇਹਨਾਂ ਨੂੰ ਪਤੰਗਬਾਜ਼ੀ ਦਾ ਜਿਹੜਾ ਸ਼ੌਂਕ ਸੀ ਤੇ ਨਾਲ ਹੀ ਕ੍ਰਿਕਟ ਦਾ ਬੜਾ ਸ਼ੌਂਕ ਸੀ। ਤੁਸੀਂ ਦੇਖਿਆ ਦੋ ਦੋ ਪਰਮਾਤਮਾ ਨੇ ਹੁਨਰ ਦਿੱਤਾ ਵਾ। ਪਰਮਾਤਮਾ ਨੇ ਇਹਨਾਂ ਨੂੰ ਜਿੱਥੇ ਵਧੀਆ ਕ੍ਰਿਕਟ ਪ੍ਰੇਮੀ ਵੀ ਨੇ, ਉੱਥੇ ਵਧੀਆ ਪਤੰਗਬਾਜ਼ੀ ਵੀ ਨੇ। ਹਮੇਸ਼ਾ ਪਤੰਗਾਂ ਦੀਆਂ ਵੱਖ-ਵੱਖ ਤਰ੍ਹਾਂ ਦੇ ਤਰਾਸ਼ਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ ਜਗਮੋਹਨ ਕਲੋਂਜੀਆ ਜੀ ਦੀਆਂ। ਜਦੋਂ ਵੀ ਕਿਤੇ ਭਾਰਤ ਦੀ ਟੀਮ ਵਰਲਡ ਕੱਪ ਹੋ ਗਿਆ, ਫਾਈਨਲ ਹੋ ਗਿਆ, IPL ਹੋ ਗਿਆ, ਜਦੋਂ ਕਿਤੇ ਜਿੱਤਦੀ ਆ ਤੇ ਹਰ ਕੋਈ ਆਪਣੀ ਜਿੱਤ ਦੀ ਖੁਸ਼ੀ ਜ਼ਾਹਿਰ ਕਰਦਾ, ਪਰ ਜਗਮੋਹਨ ਕਲੋਂਜੀਆ ਜੀ ਵੱਖਰੀ ਤਰ੍ਹਾਂ ਮਿਸਾਲ ਆ ਉਹਨਾਂ ਦੀ, ਇੱਕ ਵੱਖਰੀ ਤਰ੍ਹਾਂ ਦੀ ਖੁਸ਼ੀ ਜ਼ਾਹਿਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਫਾਈਨਲ ਜਿਹੜੀਆਂ ਹੋਈ ਆ, ਜਿਹੜੀ ਟੀਮ ਹੈ ਕੱਪ ਜਿੱਤਿਆ ਵਾ ਅਤੇ ਉਹਨਾਂ ਦੀਆਂ ਆਪਣੇ ਦੇਸ਼ ਦੇ ਜਿਹੜੇ ਫਾਈਨਲ ਜਿਹੜਾ ਝੰਡਾ ਵਾ ਖਾਸ ਕਰਕੇ ਤੇ ਜਿਹੜੇ ਆਪਣੇ ਕਪਤਾਨ ਨੇ ਤੇ ਅਰਸ਼ਦੀਪ ਪੰਜਾਬ ਦਾ ਪੁੱਤਰ ਜਿਹੜਾ, ਉਸ ਦੀਆਂ ਫੋਟੋਆਂ ਲਗਾ ਕੇ ਜਿਹੜੀ ਖੁਸ਼ੀ ਜ਼ਾਹਿਰ ਕੀਤੀ ਗਈ ਆ। ਅਤੇ ਹਮੇਸ਼ਾ ਹੀ ਕ੍ਰਿਕਟ ਪ੍ਰੇਮੀ ਜਿਹੜੇ ਨੇ ਇਸੇ ਤਰ੍ਹਾਂ ਕ੍ਰਿਕਟ ਨੂੰ ਪਿਆਰ ਕਰਦੇ ਰਹਿਣਗੇ। ਅਤੇ ਉਹਨਾਂ ਕਿਹਾ ਵੀ ਐਤਕੀ ਬਹੁਤ ਉਮੀਦਾਂ ਨੇ, ਫਾਈਨਲ ਜਿਹੜਾ ਹੋਣਾ ਅੱਜ ਤੇ ਫਾਈਨਲ ਜਿੱਤ ਕੇ ਜਿਹੜਾ ਝੋਲੀ ਸਾਡੀ ਪਾਇਆ ਜਾਊਗਾ ਅਤੇ ਉਸ ਤੋਂ ਬਾਅਦ ਰਾਤ ਨੂੰ ਜਸ਼ਨ ਮਨਾਇਆ ਜਾਊਗਾ, ਪਟਾਕੇ ਚਲਾਏ ਜਾਣਗੇ, ਮਠਿਆਈਆਂ ਵੰਡੀਆਂ ਜਾਣਗੀਆਂ। ਅਤੇ ਉਹਨਾਂ ਕਿਹਾ ਵੀ ਮੈਂ ਸਵੇਰੇ ਮੰਦਿਰ ਜਾ ਕੇ ਅਰਦਾਸ ਵੀ ਕਰਕੇ ਆਇਆ ਭਗਵਾਨ ਦੇ ਅਗਾੜੀ, ਉਹਨਾਂ ਅਗਾੜੀ ਸੁੱਖ ਕੇ ਵੀ ਆਇਆ ਵੀ ਸੱਚੇ ਪਾਤਸ਼ਾਹ, ਸਾਡਾ ਜਿਹੜਾ ਫਾਈਨਲ ਆ, ਸਾਡਾ ਜਿਹੜੀ ਪੰਜਾਬ ਦੀ ਟੀਮ ਆ, ਉਹ ਫਾਈਨਲ ਜਿੱਤ ਕੇ ਸਾਡੀ ਝੋਲੀ ਪਾਵੇ ਤਾਂ ਜੋ ਕਿ ਸਾਡਾ ਭਾਰਤ ਦਾ ਨਾਂ ਰੋਸ਼ਨ ਕਰ ਸਕੇ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰ ਸਕੇ। ਅਤੇ ਉਹਨਾਂ ਕਿਹਾ ਸੀ ਜਿਹੜੀ ਭਾਰਤ ਪੰਜਾਬ ਦੀ ਟੀਮ ਆ IPL ਦੀ, ਉਸ ਦੇ ਵਾਸਤੇ ਵੀ ਅਰਦਾਸ ਬੇਨਤੀ ਕਰਕੇ ਆਏ ਆ ਵੀ ਵਧੀਆ ਪ੍ਰਦਰਸ਼ਨ ਕਰੇ, ਵਧੀਆ ਕਿ ਖੇਡੇ ਤਾਂ ਜੋ ਕਿ ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਨਾਂ ਰੋਸ਼ਨ ਹੋ ਸਕੇ, ਕਿਉਂਕਿ ਬੜੀ ਵੱਡੀ ਜਿੱਤ ਆ ਤੇ ਬੜਾ ਲੰਮਾ ਸਮਾਂ ਹੋ ਗਿਆ ਸੀ, 13 ਸਾਲ ਬਾਰ-ਬਾਰ ਜਿਹੜੀਆਂ ਫਾਈਨਲ ਜਿਹੜੀਆਂ ਹਾਰਦਿਆਂ ਨੂੰ ਜਾਂ ਕਿ 13 ਸਾਲਾਂ ਬਾਅਦ ਜਿਹੜੀ ਕਿ ਫਾਈਨਲ ਜਿੱਤ ਕੇ ਆਈ ਹੈ, ਬਹੁਤ ਖੁਸ਼ੀ ਆ। ਅਸੀਂ ਦੇਖਿਆ ਜਿਹੜੇ ਕ੍ਰਿਕਟ ਨੂੰ ਪਿਆਰ ਕਰਦੇ ਨੇ, ਜਿਹੜੇ ਕ੍ਰਿਕਟ ਪ੍ਰੇਮੀ ਨੇ, ਉਹਨਾਂ ਨੂੰ ਪਤਾ ਇਸ ਚੀਜ਼ ਦਾ ਵੀ ਕ੍ਰਿਕਟ ਜਿਹੜੀ ਜਿੱਤਦੇ ਆ ਜਾਂ ਫਾਈਨਲ ਹੁੰਦਾ ਜਾਂ ਉਹਦੀ ਜਿੱਤ ਦੀ ਕਿੰਨੀ ਖੁਸ਼ੀ ਆ। ਤੁਸੀਂ ਦੇਖਿਆ ਤੇ ਲੋਕ ਲੱਖਾਂ ਰੁਪਇਆਂ ਦਾ ਜਿਹੜਾ ਕਿ ਪਟਾਕੇ ਚਲਾ ਦਿੰਦੇ ਨੇ, ਲੱਖਾਂ ਰੁਪਏ ਇਸੇ 'ਚ ਉਜਾੜ ਦਿੰਦੇ ਨੇ ਵੀ ਸਾਡਾ ਯਾਰ ਭਾਰਤ, ਸਾਡਾ ਪੰਜਾਬ ਜਿੱਤਿਆ ਵਾ। ਇਸ ਕਰਕੇ ਬਹੁਤ ਉਮੀਦਾਂ ਨੇ ਐਤਕੀ ਅਰਸ਼ਦੀਪ IPL 2025 ਦੀਆਂ ਫਾਈਨਲ ਦੀਆਂ। ਤੁਸੀਂ ਹਮੇਸ਼ਾ ਆਪਣੀ ਪੰਜਾਬ ਦੇ ਹੋ, ਪੰਜਾਬ ਦੇ ਰਹਿਣ ਵਾਲੇ ਹੋ ਤੇ ਖਾਸ ਕਰਕੇ ਆਪਣੀ ਦੇਸ਼ ਦੀ ਜਿਹੜੀ ਆ ਸੇਵਾ ਜ਼ਰੂਰ ਕਰਿਓ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਿਓ। ਤਾਂ ਜਿਹੜੀ ਜਿੱਤ ਕੇ ਫਾਈਨਲ ਪੰਜਾਬ ਦੀ ਝੋਲੀ ਜ਼ਰੂਰ ਪਾਇਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।